ਸੋ ਪੰਜਾਬੀ ਗਾਇਕ ਅ, Boota Mohammed ਇੱਥੇ ਪਹੁੰਚ ਚੁੱਕੇ ਨੇ। ਪਦਮ ਸ਼੍ਰੀ ਹੰਸਰਾਜ ਹੰਸ ਜੀ ਦੇ ਜੋ ਪਤਨੀ ਅਕਾਲ ਚਲਾਣਾ ਕਰਕੇ, ਤਾਂ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ Boota Mohammed ਜੀ।
ਵੀਰ ਜੀ ਤੂੰ ਬੋਲ।
ਬਾਈ ਜੀ, ਅ, ਬਹੁਤ ਦੁੱਖ ਦੀ ਘੜੀ ਹੈ, ਕੀ ਜਜ਼ਬਾਤ ਨੇ ਇਸ ਵੇਲੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਦੇਖੋ, ਇੱਕ ਅ, ਜਿਹੜਾ ਕਹਿ ਸਕਦੇ ਕਿ ਦੋ ਪਹੀਏ ਇੱਦਾਂ ਦੇ ਹੁੰਦੇ ਜਿਹਨਾਂ ਨਾਲ ਲਾਈਫ ਚੱਲਦੀ ਹੈ, ਜਿਹਦੇ ਨਾਲ ਗ੍ਰਸਤੀ ਚੱਲਦੀ ਹੈ, ਅਤੇ ਉਹਦੇ ਵਿੱਚੋਂ ਇੱਕ ਅਚਨਚੇਤ ਲਾ ਲਈਏ ਜਾਂ ਇੱਕ ਛੋਟੀ ਉਮਰ ਦੇ ਵਿੱਚ ਲਾ ਲਈਏ ਜਾਂ ਸਦੀਵੀ ਵਿਛੋੜਾ ਜਲਦੀ ਦੇ ਦੇਵੇ ਅਤੇ ਇੱਕ ਇੱਕ ਪਹੀਆ ਰਹਿ ਜਾਂਦਾ, ਅਤੇ ਉੱਥੇ ਤੋਂ ਅਸੀਂ ਆਪ ਆਪਾਂ ਸਮਝ ਸਕਦੇ ਹਾਂ ਵੀ ਬਹੁਤ ਦੁੱਖ ਦਰਦ ਹੁੰਦਾ। ਅਤੇ ਅੱਜ ਜਿਹੜਾ ਇਸ ਪਰਿਵਾਰ ਦੇ ਵਿੱਚ, ਹੰਸ ਭਾਜੀ ਦੇ ਪਰਿਵਾਰ ਦੇ ਵਿੱਚ ਮਾਲਕ ਨੇ ਇੱਕ ਬਹੁਤ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ, ਅਤੇ ਇਹਦਾ ਕੋਈ ਤੋੜ ਨਹੀਂ ਹੈ ਅਤੇ ਮਾਲਕ ਦੇ ਅੱਗੇ ਕੋਈ ਜ਼ੋਰ ਵੀ ਹੈ ਨਹੀਂ ਗਾ। ਇੱਥੇ ਇੱਥੇ ਆ ਕੇ ਗਰੀਬ ਵੀ ਹਾਰ ਜਾਂਦਾ ਅਤੇ ਅਮੀਰ ਵੀ ਹਾਰ ਜਾਂਦਾ ਹੈ, ਉਹਦਾ ਭਾਣਾ ਹੀ ਮੰਨਣਾ ਪੈਂਦਾ ਹੈ। ਬਾਕੀ ਇਹ ਆ ਵੀ ਉਹਨਾਂ ਦਾ ਸੁਭਾਅ ਬਹੁਤ ਚੰਗਾ ਸੀ। ਮੈਂ ਤਾਂ ਮਤਲਬ ਬਹੁਤ ਨਜ਼ਦੀਕੀ ਤੋਂ ਜਾਣਦਾ।
ਮਿਲਦੇ ਰਹਿੰਦੇ ਸੀ ਤੁਸੀਂ ਤਾਂ?
ਹਾਂਜੀ ਹਾਂਜੀ ਹਾਂਜੀ, ਮੈਂ ਬਹੁਤ ਨਜ਼ਦੀਕੀ ਤੋਂ, ਅਸੀਂ ਮਿਲਦੇ ਵਰਤਦੇ ਹਾਂ, ਪਰਿਵਾਰ ਹੈ। ਅਤੇ ਉਹਨਾਂ ਦਾ ਨਾਮ ਸੀ ਰੇਸ਼ਮਾ ਭਾਬੀ, ਔਰ ਉਹਨਾਂ ਦਾ ਸੁਭਾਅ ਵੀ ਬਹੁਤ ਕਮਾਲ ਦਾ ਸੀ। ਅਤੇ ਅਗਾਂਹ ਬੱਚੇ ਵੀ ਸੁੱਖ ਨਾਲ ਉਹਨਾਂ ਨੇ ਐਸੇ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਉਸ ਕੁੱਖ ਨੂੰ ਭਾਗ ਲੱਗੇ ਆ ਅਤੇ ਬੜੇ ਅਦਬ ਵਾਲੇ ਬੱਚੇ ਵੀ ਆ। ਉਹ ਇਸੇ ਕਰਕੇ ਆ ਕਿਉਂਕਿ ਮਾਂ ਨੇ ਹੀ ਸ਼ਿਕਸ਼ਾ ਦੇਣੀ ਹੁੰਦੀ ਹੈ। ਅਤੇ ਅੱਜ ਮਾਂ ਦਾ ਤੁਰ ਜਾਣਾ ਬੱਚਿਆਂ ਲਈ ਵੀ ਔਰ ਭਾਜੀ ਲਈ ਵੀ, ਭਾਜੀ ਦਾ ਜਿਹੜਾ ਦਰਦ ਹੈ, ਦੁੱਖ ਹੈ, ਉਹਨੂੰ ਅਸੀਂ ਸਮਝ ਸਕਦੇ ਹਾਂ ਕਿ ਬਹੁਤ ਵੱਡਾ ਮਾਲਕ ਨੇ ਬਹੁਤ ਵੱਡਾ ਇਹ ਦੁੱਖ ਦੇ ਦਿੱਤਾ ਆ, ਅਤੇ ਉਹੀ ਹੁਣ ਸਬਰ ਦੇ ਸਕਦਾ ਆ। ਬਸ ਇਹੀ ਆ, ਮਾਲਕ ਸਬਰ ਦੇਵੇ, ਸਬਰ ਦੇਵੇ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ।